ਸੈਣੀ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਬਸ ਠੀਕ ਹੈ ਜੀ, ਹੋਰ ਸੁਣਾਓ ਜੀ।
ਵਧੀਆ ਵਧੀਆ ਵੀਰ।
ਅੱਛਾ, ਜਿਹੜਾ ਉਹ ਗੱਡੀ ਵਾਲਾ ਤੁਹਾਡਾ ਮਾਮਲਾ ਜੀ ਪਿਆ ਉਹਦੇ ਨਾਲ ਖੁਸ਼ਵਿੰਦਰ ਨਾਲ, ਕੀ ਹੈ ਜੀ ਪੂਰਾ ਮਾਮਲਾ ਉਹ?
ਉਹ ਯਾਰ ਕੁਛ ਨਹੀਂ ਹੋਇਆ।
ਹਾਂ।
ਇਹਦੀ ਗੱਡੀ ਅੱਗੇ ਜਾ ਰਹੀ ਸੀਗੀ, ਮੁੰਡੇ ਨੇ ਦੋ ਤਿੰਨ ਵਾਰੀ ਹੌਰਨ ਦਿੱਤਾ, ਇਹਨੇ ਪਾਸੇ ਨਹੀਂ ਕੀਤੀ, ਉਹਨੇ ਖੱਬੇ ਤੋਂ ਕੱਢ ਲਈ।
ਹਾਂਜੀ।
ਇਹ ਇਸ ਗੱਲ ਤੋਂ ਚਿੜ ਗਿਆ ਇਹ।
ਹਾਂਜੀ।
ਫਿਰ ਇਹਨੇ ਫੇਰ ਧੱਕੇ ਜਿਹੇ ਨਾਲ ਕੱਢਣ ਦੀ ਸੱਜੇ ਹੱਥੋਂ ਕੋਸ਼ਿਸ਼ ਕੀਤੀ।
ਹਾਂਜੀ।
ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਦੇ ਦੇ ਸਾਈਡ, ਉਹ ਕੁਦਰਤੀ ਅੱਗੇ ਮੋਟਰਸਾਈਕਲ ਆ ਰਿਹਾ ਸੀਗਾ, ਉਦੋਂ ਸਾਈਡ ਨਹੀਂ ਦੇ ਪਾਇਆ ਉਹ।
ਹਾਂਜੀ।
ਫਿਰ ਅੱਗੇ ਜਾ ਕੇ ਅਸੀਂ ਥੋੜੀ ਉਹ ਕਰ ਲਈ, ਸਲੋ ਕਰ ਲਈ ਵੀ ਇਹ ਨਿਕਲ ਜੇ ਖੱਬੇ ਸੱਜੋ ਜਿੱਧਰੋਂ ਨਿਕਲਣਾ।
ਹਾਂਜੀ ਹਾਂਜੀ।
ਇਹਨੇ ਖੱਬੇ ਦੀ ਘੁਮਾ ਕੇ ਗੱਡੀ ਲਿਆ ਕੇ ਜਿੱਦਾਂ ਬਦਮਾਸ਼ੀ 'ਚ ਰੋਕਦੇ, ਅੱਗੇ ਰੋਕ ਲਈ ਆ ਕੇ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ। ਕਿੱਥੇ ਕੁ ਹੋਣ ਲੱਗਿਆ ਜੀ ਤੁਹਾਡਾ ਇਹ ਪਹਿਲਾਂ ਗੱਡੀ?
ਇਹ ਬੂਥ ਬੂਥ ਗਾਰਡ ਕੋਲ ਹੀ ਸੀਗਾ, ਉਹੀ ਬਸ ਸੌ ਮੀਟਰ ਦੇ ਵਿੱਚ ਹੀ।
ਅੱਛਾ, ਹਾਂਜੀ ਹਾਂਜੀ।
ਫਿਰ ਇਹਨੇ ਕਿਹਾ ਕਿ ਗੱਡੀ ਘੁਮਾ ਕੇ ਸਾਡੀ ਗੱਡੀ ਰੋਕ ਲਈ।
ਅੱਛਾ ਜੀ।
ਠੀਕ ਹੈ ਕਿ ਨਹੀਂ?
ਹਾਂਜੀ।
ਦੇਖੋ ਜੋ ਕਿ ਗਲਤ ਹੈ। ਚਲੋ ਕੋਈ, ਫਿਰ ਇਹਨੇ ਉੱਤਰ ਕੇ ਆ ਕੇ ਸਿੱਧਾ ਡਰਾਈਵਰ ਨੂੰ ਗਲ ਤੋਂ ਫੜ ਲਿਆ ਮੁੰਡੇ ਨੂੰ, ਠੀਕ ਹੈ ਕਿ ਨਹੀਂ?
ਹਾਂਜੀ।
ਪਿੱਛੋਂ ਗਨਮੈਨ ਉਤਰਿਆ, ਉਹਨੇ ਕਿਹਾ ਕੀ ਕਰਦਾ? ਮੈਂ ਕਿਹਾ ਓਏ ਗਲ ਤੋਂ ਕਿੱਦਾਂ ਫੜਿਆ, ਠੀਕ ਹੈ?
ਹਾਂਜੀ ਹਾਂਜੀ।
ਫਿਰ ਇਹਨੇ ਦੇਖਿਆ ਵੀ ਇਹ ਤਾਂ ਵੀ ਇਹਨਾਂ ਨਾਲ ਮੁਲਾਜ਼ਮ ਆ, ਫਿਰ ਇਹਨੇ ਗੱਲ ਬਦਲਦੀ, ਕਹਿੰਦਾ ਜੀ ਮੈਨੂੰ ਗਾਲ ਕੱਢੀ। ਮੈਂ ਕਿਹਾ ਤੈਨੂੰ ਗਾਲ ਤਾਂ ਕੱਢੀ ਨੀ ਕਿਸੇ ਨੇ, ਤੂੰ ਸਮਾਂ ਕਿ ਸਾਡੇ ਬੰਦੇ ਦਾ ਆ ਕੇ ਗਲ ਫੜਿਆ।
ਹਾਂਜੀ।
ਠੀਕ ਹੈ। ਉਹ ਮੈਂ ਤਾਂ ਕਿਹਾ ਚਲੋ ਮੈਨੂੰ ਉਹਨੇ ਪਹਿਲਾਂ ਹੀ ਮੁੰਡੇ ਨੇ ਕਿਹਾ, ਕਹਿੰਦਾ ਜੀ ਇਹ ਕਲੇਸ਼ੀ ਹੈਗਾ ਨਾ ਇਹਦੇ ਨਾਲ ਉਲਝਿਓ।
ਹਾਂਜੀ।
ਠੀਕ ਹੈ। ਅਸੀਂ ਤਾਂ ਇੰਨੀ ਗੱਲ ਕਰਕੇ ਸੀ ਨਾ ਮਸਲਾ ਵਧਾਇਆ ਹੀ ਨਹੀਂ।
ਹਾਂਜੀ।
ਇਹ ਮੁੜ ਕੇ ਇਹਨੇ ਨਾ ਦੇਖਿਆ ਵੀ ਮੈਂ ਵੀ ਜ਼ਿਆਦਾ ਆਪਣੀ ਪਬਲਿਸਿਟੀ ਜੀ ਲੈਣਾ, ਜੋ ਡਰਾਮਾ ਨਹੀਂ ਜੀ ਮੈਨੂੰ ਦੱਸੋ ਜੀ ਕੱਢੀ ਜੀ ਮੈਨੂੰ ਇਹ, ਚਲੋ ਮੈਨੂੰ ਉਹ ਵੀ ਕੋਈ ਗੱਲ ਨਹੀਂ ਜੀ, ਮੈਨੂੰ ਨਾਮ ਦੱਸ ਦਿਓ ਆਪਣਾ, ਬਸ ਮੈਨੂੰ ਖਾਲੀ ਆਪਣਾ ਨਾਮ ਦੱਸ ਦਿਓ ਕੀ ਹੈ।
ਹਾਂਜੀ। ਹਾਂਜੀ ਹਾਂਜੀ।
ਉਸੇ ਚੀਜ਼ 'ਚ ਹੀ ਪਿਆ ਰਿਹਾ।
ਹਾਂਜੀ।
ਠੀਕ ਹੈ ਕਿ ਨਹੀਂ? ਬਾਅਦ ਚ ਫਿਰ ਉਤੋਂ ਪੁਲਿਸ ਵਾਲੇ ਆ ਗਏ, ਉਹ ਕਹਿੰਦੇ ਜੀ ਚਲੋ ਗੱਡੀ ਕੱਢੋ, ਪਿੱਛੇ ਜਾਮ ਬਹੁਤ ਲੰਬਾ ਲੱਗ ਗਿਆ ਸੀਗਾ।
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ।
ਤੇ ਉਹ ਆ ਗਿਆ, ਅਸੀਂ ਵੀ ਆ ਗਏ, ਅਸੀਂ ਅੱਗੇ ਆ ਕੇ ਖੜੇ ਰਹੇ। ਪੁਲਿਸ ਵਾਲੇ ਕਹਿੰਦੇ ਜੀ ਉਹ ਪਿੱਛੇ ਖੜੇ ਆ, ਤੁਸੀਂ ਜਾਓ, ਕੋਈ ਨਹੀਂ ਜਾਣਾ ਸੀਗਾ ਕੋਈ ਜ਼ਰੂਰੀ ਸੀ। ਉਹ ਮੇਰੇ ਨਾਲ ਜਿਹੜਾ ਡਰਾਈਵਰ, ਉਹਦੀ ਥੋੜੀ ਤਬੀਅਤ ਨੇ ਜਦੋਂ ਮਾਰਿਆ ਨਾ ਉਹਦੇ ਉੱਥੇ, ਉਹਦੇ ਥੋੜਾ ਜਿਹਾ ਚੈਸਟ ਪੇਨ ਹੋਣ ਲੱਗ ਗਿਆ ਸੀ, ਉਹਨੂੰ ਲੈ ਕੇ ਚਲੇ ਗਏ ਕੁਰਾਲੀ ਹਸਪੀਟਲ।
ਹਾਂਜੀ, ਅੱਛਾ ਜੀ।
ਹਾਂ, ਉਸ ਤੋਂ ਬਾਅਦ ਫਿਰ ਤੁਸੀਂ ਆ ਨਿਊਜ਼ ਨੇ ਦੀ ਚਲਾਤੀ ਫਿਰ।
ਨਹੀਂ, ਮਤਲਬ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ ਕਿ ਕਹਿੰਦੇ ਗਾਲ ਕੱਢੀ ਹੈ ਕੀ ਕਮਲਦੀਪ ਸੈਣੀ ਜੀ ਨੇ ਤੁਹਾਡੇ ਤੇ ਕਹਿ ਰਹੇ ਹੋ ਤਾਂ?
ਯਾਰ ਮੇਰੀ ਗੱਲ ਸੁਣੋ, ਮੈਂ ਗਾਲ ਕਾਹ ਤੋਂ ਕੱਢਣੀ ਹੈ? ਮੈਂ ਤਾਂ ਗੱਡੀ 'ਚ ਹੀ ਬੈਠਾ ਸੀ, ਗਾਲ ਕਿੱਥੋਂ ਕੱਢਤੀ ਮੈਨੂੰ? ਇਹ ਉੱਤਰ ਕੇ ਆਇਆ ਆ ਕੇ ਡਰਾਈਵਰ ਵਾਲੀ ਸਾਈਡ ਤੋਂ, ਮੈਂ ਤਾਂ ਦੂਜੇ ਪਾਸੇ ਬੈਠਾ ਹਾਂ।
ਹੂੰ। ਤੁਹਾਡੀ ਕੋਈ ਗੱਡੀ ਡੈਮੇਜ ਹੋਈ ਤੁਹਾਡੀ ਤੇ ਉਹਨਾਂ ਉਹਨਾਂ ਦੀ ਦੂਜੇ ਪਾਸੇ ਅੱਛਾ ਜੀ।
ਨਾ? ਕੁਝ ਵੀ ਨਹੀਂ ਹੋਇਆ ਜੀ। ਕੁਝ ਵੀ ਨਹੀਂ ਹੋਇਆ।
ਤੇ ਹੁਣ
ਤੁਸੀਂ ਮੈਨੂੰ ਜਾਣਦੇ ਹੋ ਮੈਂ ਕਿੱਦਾਂ ਸੀ।
ਮੈਂ ਸਮਝ ਗਿਆ ਜੀ। ਧਰਨਾ ਹੁਣ ਲਾਇਆ ਹੋਇਆ ਉਹਨਾਂ ਨੇ, ਰੋਡ ਜਾਮ ਕੀਤਾ ਹੋਇਆ।
ਨਹੀਂ ਨਹੀਂ ਬ੍ਰਦਰ, ਗੱਲ ਪਤਾ ਕੀ ਹੈ, ਉਹ ਤਾਂ ਯਾਰ ਇਹਨਾਂ ਦਾ ਤਾਂ ਮੇਰੀ ਗੱਲ ਪਤਾ ਕੀ ਹੈ, ਮੇਰੀ ਗੱਲ ਤਾਂ ਸੁਣੋ। ਉਹ ਯਾਰ ਇਹ ਤਾਂ ਤੁਸੀਂ ਇਹਦੀ ਬੈਕਗ੍ਰਾਉਂਡ ਚੈੱਕ ਕਰੋ ਬੰਦੇ ਦੀ, ਮੈਂ ਤਾਂ ਮੈਨੂੰ ਮੈਂ ਵੀ ਨਹੀਂ ਜਾਣਦਾ।
ਹਾਂਜੀ।
ਮੈਨੂੰ ਤਾਂ ਕਈ ਬੰਦੇ ਨੇ ਕਿਹਾ, ਕਹਿੰਦੇ ਜੀ ਇਹ ਤਾਂ ਐਵੇਂ ਜਾਣ ਕੇ ਗੱਲ ਵਧਾ ਰਿਹਾ, ਗੱਲ ਕੁਝ ਵੀ ਨਹੀਂ ਹੈ।
ਹਾਂਜੀ।
ਠੀਕ ਹੈ। ਮੈਂ ਤੁਹਾਨੂੰ ਵੀਡੀਓ ਪਾ ਦਿੰਦਾ ਜਿਹੜੇ ਉਹ ਬੰਦੇ ਕਹਿ ਰਹੇ ਉੱਥੇ ਵੀ ਇੱਕ ਤੁਸੀਂ ਤੇ ਇੱਕ ਪਾਸੇ ਦੀ ਪਾਈ ਨਾ।
ਨਹੀਂ, ਮੈਂ ਤਾਂ ਹੀ ਤਾਂ ਹੀ ਤਾਂ ਤੁਹਾਨੂੰ ਫੋਨ ਕਰਿਆ ਜੀ, ਮੈਂ ਤਾਂ ਹੀ ਤਾਂ ਕਰਿਆ ਤੁਹਾਡਾ ਪੱਖ ਲੈਣ ਵਾਸਤੇ।
ਠੀਕ ਹੈ ਨਾ?
ਹਾਂਜੀ ਹਾਂਜੀ।
ਮੈਂ ਤੁਹਾਨੂੰ ਪਾ ਦੇਣਾ, ਉਹ ਬੰਦੇ ਕਹਿੰਦੇ ਕੋਈ ਗੱਲ ਵੀ ਨਹੀਂ ਹੋਈ ਏਡੀ।
ਹਾਂਜੀ।
ਠੀਕ ਹੈ ਨਾ? ਉਹ ਐ ਤਾਂ ਐਵੇਂ ਹੁਣ ਐਵੇਂ ਆਪਾਂ ਨਜਾਇਜ਼ ਹੀ ਕਰ ਲਈਏ ਵੀ ਏਦਾਂ ਜੀ ਵੀ ਸਰਦਾਰ ਬੰਦੇ, ਮੈਂ ਵੀ ਸਰਦਾਰ ਹੀ ਆ ਯਾਰ, ਲੈ ਕਮਾਲ ਹੋ ਗਈ।
ਐਵੇਂ ਤੁਸੀਂ ਐ ਕਿਸੇ ਦਾ ਡਰਾਮਾ ਥੋੜੀ ਝੱਲਦੇ ਯਾਰ ਆਪਾਂ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਇੱਕ ਤਾਂ ਅਸੀਂ ਤੈਨੂੰ ਕੁਝ ਕਿਹਾ ਨਹੀਂ ਤੇ ਤੂੰ ਹੁਣ ਐਵੇਂ ਸਾਡੇ ਸਿਰ ਨੂੰ ਚੜੀ ਜਾ ਰਿਹਾ।
ਹੂੰ ਹੂੰ। ਹੁਣ ਲੋਕ ਕਾਫੀ ਪਰੇਸ਼ਾਨ ਹੋ ਰਹੇ, ਕੋਈ ਗੱਲਬਾਤ ਹੋ ਰਹੀ ਜੀ, ਕੋਈ ਬੈਠ ਕੇ ਤੁਹਾਡਾ ਕੋਈ ਫੈਸਲਾ?
ਨਹੀਂ ਨਹੀਂ, ਗੱਲ ਗੱਲ ਪਤਾ ਕੀ ਹੈ ਵੀਰ, ਗੱਲ ਦੇਖੋ, ਜਦੋਂ ਸਾਡੀ ਕੋਈ ਗਲਤੀ ਹੋ ਨਹੀਂ ਹੈਗੀ ਯਾਰ, ਕਿਤੇ ਗਲਤੀ ਹੁੰਦੀ ਨਾ, ਤੁਸੀਂ ਮੈਨੂੰ ਜਾਣਦੇ ਹੋ, ਮੈਂ ਐਡਮਿਟ ਕਰ ਲੈਣੀ ਸੀ, ਮੇਰੀ ਗੱਲ ਹੀ ਕੋਈ ਨਹੀਂ ਹੋਈ।
ਹਾਂਜੀ ਹਾਂਜੀ। ਹੂੰ। ਹਾਂਜੀ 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 ਹਾਂਜੀ।
ਠੀਕ ਹੈ, ਹੁਣ ਸੜਕ ਤੇ ਗੱਡੀ ਚੱਲਦੀ, ਖੱਬਿਓਂ ਚੱਲ ਗਈ, ਸੱਜਿਓਂ ਚੱਲ ਗਈ, ਤੂੰ ਪਰ ਇਹਦਾ ਮਤਲਬ ਨੀ ਨਾ ਬੰਦਾ ਆ ਕੇ ਗੱਡੀ ਉਹ ਡਰਾਈਵਰ ਦਾ ਗਲ ਫੜ ਲਿਆ।
ਹੂੰ ਹੂੰ
ਹੁਣ ਉਹ ਤਾਂ ਚੀਜ਼ ਅਸੀਂ ਤਾਂ ਵੀਡੀਓ ਬਣਾਈ ਨਹੀਂ, ਨਹੀਂ ਤਾਂ ਇਹ ਤਾਂ ਮੈਨੂੰ ਪੁੱਠਾ ਵੀ ਟੰਗ ਲੈਂਦੇ ਫਿਰ ਵੀ ਹੋ ਗਿਆ।
ਹੂੰ। ਹਾਂਜੀ। ਹੂੰ ਹੂੰ
ਆਪਣੀ ਗੱਲ ਨੂੰ ਐਵੇਂ ਅਗਲਾ ਜਸਟੀਫਾਈ ਕਰੀ ਜਾ ਰਿਹਾ।
ਹੂੰ ਹੂੰ। ਨਹੀਂ ਹੁਣ ਪੁਲਿਸ ਪੁ-
ਕੀ ਪ੍ਰੂਫ ਹੈ ਗਾਲ ਕੱਢੀ ਐ? ਮੈਂ ਕਹਿਣ ਨੂੰ ਕੀ ਕਹਿੰਦਾ, ਮੈਂ ਕਹਾਂ ਇਹਨੇ ਮੈਨੂੰ ਕੱਢੀ, ਫਿਰ ਕੋਈ ਗੱਲ ਹੈ?
ਹਾਂ, ਪੁਲਿਸ ਦਾ ਕੋਈ ਆਇਆ ਤੁਹਾਡੇ ਕੋਲ ਫੋਨ ਕੀ ਕੋਈ ਗੱਲਬਾਤ ਕਰਨ ਵਾਸਤੇ ਕਿ ਤੁਸੀਂ ਥਾਣੇ ਆ ਜਾਓ, ਗੱਲਬਾਤ ਆਪਾਂ ਬੈਠ ਕੇ ਨਿਬੇੜ ਲਈ?
ਕਿ ਪੁਲਿਸ ਵਾਲਿਆਂ ਦਾ ਤਾਂ ਉਦੋਂ ਜਦੋਂ ਗੱਲ ਹੋਈ ਸੀਗੀ, ਉਦੋਂ ਮੈਂ ਹੀ ਕਾਲ ਕੀਤੀ ਸੀ ਪੁਲਿਸ ਨੂੰ ਵੀ ਆਹ ਇਸ਼ੂ।
ਹਾਂਜੀ ਹਾਂਜੀ। ਨਹੀਂ, ਮੈਂ ਉਹ ਤੋਂ ਬਾਅਦ ਹੁਣ ਧਰਨੇ ਲੱਗੇ ਤੋਂ ਬਾਅਦ ਪੁੱਛ ਰਿਹਾ ਮੈਂ।
ਨਹੀਂ, ਮੈਂ ਨਾ ਐਕਚੁਅਲੀ ਕਿਤੇ ਆਊਟਰ ਤੇ ਸੀਗਾ, ਇੱਧਰ ਸਾਡੀ ਕੋਈ ਮੀਟਿੰਗ ਸੀਗੀ ਅਨੰਦਪੁਰ ਸਾਹਿਬ।
ਹਾਂਜੀ ਹਾਂਜੀ।
ਵੈਸੇ ਤਾਂ ਫੋਨ ਆ ਹੀ ਰਹੇ ਆ, ਪਰ ਮੈਨੂੰ ਕੋਈ ਫਿਲਹਾਲ ਤਾਂ ਕੋਈ ਗੱਲ ਨਹੀਂ ਹੋਈ।
ਅੱਛਾ ਜੀ। ਤੇ ਹੁਣ ਉੱਥੇ ਕਾਫੀ ਲੋਕ ਵੀ ਪਰੇਸ਼ਾਨ ਹੋ ਰਹੇ ਸੈਣੀ ਸਾਹਿਬ, ਕੀ ਕੋਈ ਬੈਠ ਕੇ ਤੁਸੀਂ ਬ- ਹੋ ਜਾਏਗੀ ਗੱਲਬਾਤ ਕੋਈ?
ਹਾਂਜੀ ਹਾਂਜੀ। ਨਹੀਂ ਬ੍ਰਦਰ, ਗੱਲ ਪਤਾ ਕੀ ਹੈ ਯਾਰ, ਮੈਨੂੰ ਬੈਠ ਕੇ ਵਾਲੀ ਕੋਈ ਪ੍ਰੋਬਲਮ ਨਹੀਂ, ਪਰ ਮੈਂ ਤਾਂ ਦੇਖੋ ਤੁਸੀਂ ਮੈਨੂੰ ਜਾਣਦੇ ਹੋ ਕਾਫੀ ਟਾਈਮ ਤੋਂ, ਠੀਕ ਠੀਕ ਹੈ ਨਾ, ਜਾਂ ਤਾਂ ਆਪਾਂ ਹੋਈਏ ਨਾ ਵੀ ਆਪਾਂ ਵਾਹਿਆਤ ਬੰਦੇ ਆ ਕੋਈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹੂੰ। ਹਾਂਜੀ ਹਾਂਜੀ, ਮੈਨੂੰ ਪਤਾ ਜੀ। ਹੂੰ ਹੂੰ ਹੂੰ। ਹਾਂਜੀ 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 ਹਾਂਜੀ।
ਮੈਂ ਤਾਂ ਕੋਈ ਆਹ ਦੂਜੇ ਬੰਦੇ ਫੇਰ ਵੀ ਧਰਨੇ ਧੁਰਨੇ, ਮੈਂ ਤਾਂ ਉਸ ਚੀਜ਼ ਤੇ ਵੀ ਨਹੀਂ ਹੈਗਾ, ਆਪਾਂ ਤਾਂ ਉਦਾਂ ਹੈਗੇ ਆ, ਪਰ ਗੱਲ ਇਹ ਨਾ ਵੀ ਯਾਰ ਕਿਸੇ ਦਾ ਇੰਨਾ ਧੱਕਾ ਥੋੜੀ ਆਪਾਂ ਜਰ ਲੈਣਾ।
ਜਦ ਤੁਸੀਂ ਦੋਨੇ ਥਾਣੇ ਚਲੇ ਗਏ ਤੇ ਪਾਰਟੀ ਜੀ, ਉਹ ਤੋਂ ਬਾਅਦ ਫਿਰ ਉੱਥੇ ਪੁਲਿਸ ਨਹੀਂ ਗਈ ਕਿ ਚਲੇ ਜਾਓ ਤੁਸੀਂ?
ਨਹੀਂ, ਥਾਣੇ ਨਹੀਂ, ਅਸੀਂ ਤਾਂ ਉੱਥੇ ਅੱਗੇ ਜਾ ਕੇ ਵੇਟ ਕਰਦੇ ਰਹੇ, ਇਹ ਇਹ ਆਏ ਨਹੀਂ, ਇਹ ਪਿੱਛੇ ਬੰਦਿਆਂ ਨਾਲ ਬਹਿਸ ਬਸੀ, ਕਿਉਂਕਿ ਲੋਕ ਇਹਦੇ ਗੱਲ ਜ਼ਿਆਦਾ ਪੈਣ ਲੱਗ ਗਏ ਸੀਗੇ ਜਿਹੜੇ ਇਹਨੇ ਜਾਮ ਲਾ।
ਹਾਂਜੀ। ਪੁ- ਪੁਲਿਸ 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 ਨੇ ਤਾਂ ਨਹੀਂ ਭੇਜਿਆ ਤੁਹਾਨੂੰ ਨਾ ਉੱਥੋਂ?
ਨਾ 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 ਨਾ, ਅਸੀਂ ਤਾਂ ਉਦੋਂ ਅੱਗੇ ਜਾ ਕੇ ਖੜੇ ਹੋ ਗਏ। ਉਦੋਂ ਬਾਅਦ ਕੀ ਕਹਿੰਦੇ ਆ, ਉਹ ਮੁੰਡੇ ਦੀ ਤਬੀਅਤ ਖਰਾਬ ਹੋ ਗਈ ਤੇ ਮੈਂ ਕਿਹਾ ਵੀ ਜਾਮ ਨਾ ਲੱਗ ਜੇ ਕਿਤੇ ਦੁਬਾਰਾ, ਅਸੀਂ ਇਹਨੂੰ ਲੈ ਕੇ ਕੁਰਾਲੀ ਹਸਪੀਟਲ ਆ ਗਏ।
ਹਾਂਜੀ ਹਾਂਜੀ। ਹੂੰ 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 ਹੂੰ।
ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ। ਉਹ ਤਾਂ ਹੀ ਹੈ ਨਾ, ਉੱਥੇ ਉਹ ਗੱਲ ਉਹੀ ਚੱਲ ਰਹੀ ਕਿ ਪੁਲਿਸ ਵਾਲੇ ਨੇ ਬਾ- ਕੀ ਉੱਥੇ ਕਮਲਦੀਪ ਸੈਣੀ ਨੂੰ ਬਾਹਰ ਕ- ਭੇਜਤਾ ਕਿ ਹਾਂ ਤੁਸੀਂ ਜਾਓ, ਕੋਈ ਗੱਲ।
ਕਿਉਂਕਿ ਅਗਲੇ ਨੇ ਕੀਤਾ। ਉਹ ਨਹੀਂ ਨਹੀਂ ਨਹੀਂ, ਅਸੀਂ ਕਿੱਥੇ ਭੇਜਿਆ ਯਾਰ ਪੁਲਿਸ ਵਾਲਿਆਂ ਨੇ, ਪੁਲਿਸ ਵਾਲਿਆਂ ਨੇ ਕੁਝ ਨਹੀਂ ਕੀਤਾ, ਨਾ ਪੁਲਿਸ ਨੇ ਸਾਡੀ ਮਦਦ ਕੀਤੀ ਨਾ ਉਹਨਾਂ ਦੀ ਕੀਤੀ, ਕੁਝ ਨਹੀਂ ਹੋਇਆ।
ਹਾਂ, ਠੀਕ ਠੀਕ ਹੈ।
ਸਗੋਂ ਪੁਲਿਸ ਉੱਥੇ ਰੋਕਣ ਲੱਗ ਗਈ, ਕਿਉਂਕਿ ਜਿਹੜਾ ਪਿੱਛੇ ਜਾਮ ਲੱਗਿਆ ਸੀ ਨਾ, ਸਾਡੇ ਪਿੱਛੇ ਗੱਡੀਆਂ ਆ ਰਹੀਆਂ ਸੀ, ਉਹਨਾਂ ਨੇ ਦੇਖਿਆ ਵੀ ਇਹਦੀ ਗਲਤੀ ਹੈ, ਉਹ ਇਹਦੇ ਗਲ ਪੈ ਰਹੇ ਸੀ ਸਗੋਂ ਲੋਕ ਵੀ ਤੂੰ ਨਜਾਇਜ਼ ਜਾਮ ਲਾਇਆ ਹੋਇਆ।
ਅੱਛਾ ਜੀ। ਤੁਹਾਡੇ ਨਾਲ ਤੁਸੀਂ ਤੁਹਾਡੇ ਗਨਮੈਨ ਤੇ ਤੁਸੀਂ ਸੀ ਇਕੱਲੇ?
ਹਾਂ, ਗਨਮੈਨ ਡਰਾਈਵਰ ਤੇ ਮੈਂ ਹੀ ਸੀਗਾ।
ਉਹ ਉਹ ਦੂਜੀ ਗੱਡੀ 'ਚ ਕਿੰਨੇ ਬੰਦੇ ਸੀ ਜਿਹੜੀ ਉਹਨਾਂ ਵਾਲੀ 'ਚ?
ਕਿਹੜੀ ਚ? ਇਹ ਮੈਂ ਕਿਹਾ ਦੋ ਤਿੰਨ ਬੰਦੇ ਸੀਗੇ।
ਦੋ ਤਿੰਨ ਬੰਦੇ ਹਨ ਸੀ। ਤੁਸੀਂ ਚ- ਮਤਲਬ ਕਿ ਇੱਧਰੋਂ ਚੰਡੀਗੜ੍ਹ ਪਾਸੇ ਜਾ ਰਹੇ ਸੀ, ਕੁਰਾਲੀ ਵਾਲੇ ਪਾਸੇ ਨੂੰ ਜੀ?
ਹਾਂ,
ਹਾਂ।
ਅਸੀਂ ਤਾਂ ਇੱਧਰੋਂ ਜਾ ਰਹੇ ਸੀ, ਆਪਣਾ ਅਨੰਦਪੁਰ ਸਾਹਿਬ ਜਾ ਰਹੇ ਸੀਗੇ।
ਹੂੰ ਹੂੰ।
ਹਾਂ, ਕਹਿ ਲਓ
ਹਾਂਜੀ ਹਾਂਜੀ ਹਾਂਜੀ। ਚਲੋ ਕੋਈ ਗੱਲਬਾਤ ਦੇਖੋ ਜੀ ਬੈਠ ਕੇ, ਚਲੋ ਜਨਤਾ ਪਰੇਸ਼ਾਨ ਨਾ ਹੋਏ, ਕਾਫੀ ਦੇਰ ਤੋਂ ਜਾਮ ਲੱਗਿਆ ਹੋਇਆ ਕਿ ਕੋਈ ਚੱਲ ਬੈਠ।
ਉਹ ਬ੍ਰਦਰ, ਮੈਨੂੰ ਤਾਂ ਦੇਖੋ ਕੋਈ ਐਸੀ ਗੱਲ ਨਹੀਂ ਹੁੰਦੀ, ਤੁਸੀਂ ਵੀ ਜਦੋਂ ਚਲਾਉਣ ਤੋਂ ਪਹਿਲਾਂ ਮੇਰਾ ਵਰਸ਼ਨ ਤਾਂ ਤੁਸੀਂ ਲੈ ਲੈਣਾ।
ਹੂੰ ਹੂੰ। ਨਹੀਂ ਨਹੀਂ, ਮੈਂ ਹੁਣ ਮੈਂ ਵਰਜਨ ਤਾਂ ਹੀ ਤਾਂ ਲੈ ਗਿਆ ਤੁਹਾਡਾ ਚਲਾਣਾ ਜੀ, ਹੁਣ ਇਸ ਗੱਲ ਤੇ ਚਲਾਉਣਾ ਕਿ ਹਾਂ ਤੁਹਾਡਾ ਵੀ ਪਤਾ ਲੱਗਣਾ ਚਾਹੀਦਾ ਪੱਖ ਕੀ ਹੈ। ਹੁਣ ਦੇਖੋ ਇੱਕ ਤਰਫਾ ਲੋਕ ਦੇਖੀਏ।
ਨਾ ਨਾ, ਮੇਰੀ ਕੋਈ ਗੱਲ ਨਹੀਂ ਹੋਈ। ਦੇਖੋ ਅਸੀਂ ਤਾਂ ਦੇਖ, ਅਸੀਂ ਯਾਰ ਪਬਲਿਕ ਦੇ ਬੰਦੇ ਆ, ਅਸੀਂ ਐ ਕਿਤੇ ਪਾਗਲ ਆ ਮੈਂ ਕਿਸੇ ਨੂੰ ਗਾਲ ਕੱਢੀ ਐ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਗਲਤੀ ਤਾਂ ਇਹਦੀ ਹੈ। ਇਨਫੈਕਟ ਸਾਨੂੰ ਸਾਨੂੰ ਇਸ ਗੱਲ ਦਾ ਗਿਲਾ ਵੀ ਨਹੀਂ ਆ ਕੇ ਸਾਡੇ ਬੰਦੇ ਦਾ ਉਹ ਕੀਤਾ।
ਠੀਕ ਹੈ।
ਚਲੋ ਅਸੀਂ ਤਾਂ ਗੱਲ ਇਹ ਆ ਵੀ ਹੁਣ ਮੌਕੇ 'ਚ ਹਲਕੇ ਤੇ ਸੀਗੇ, ਅਸੀਂ ਤਾਂ ਕੁਛ ਨਹੀਂ ਕਿਹਾ ਵੀ ਚੱਲ ਠੀਕ ਹੈ ਯਾਰ।
ਹਾਂਜੀ।
ਮੈਂ ਉਹਦੇ ਮੈਨੂੰ ਪਿੱਛੇ ਬੰਦੇ ਨੇ ਟੋਕਤਾ, ਉਹ ਕਹਿੰਦਾ ਜੀ ਇਹ ਤਾਂ ਬੰਦਾ ਜਾਣ ਕੇ ਡਰਾਮੇਬਾਜ਼ ਹੈ, ਵੀ ਇਹਨੂੰ ਕੁਝ ਨਾ ਕਿਹੋ, ਠੀਕ ਹੈ ਕਿ ਨਹੀਂ?
ਹੂੰ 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 ਹੂੰ।
ਫੇਰ ਵੀ ਇਹਨੇ ਆ ਕੇ ਬੰਦੇ ਦਾ ਗਲ ਫੜ ਲਿਆ। ਹੁਣ ਜੇ ਕੋਈ ਤੁਸੀਂ ਤੁਹਾਡੇ ਆ ਕੇ ਕੋਈ ਗਲ ਪਊਗਾ, ਤੁਸੀਂ ਇਹ ਤਾਂ ਕਹੋਗੇ ਓਏ ਕੀ ਕਰਦਾ ਤੂੰ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਹਾਂਜੀ।
ਉਹ ਅਸੀਂ ਕੋਈ ਮਰੇ ਹੋਏ ਥੋੜੀ ਆ ਯਾਰ।
ਹਾਂਜੀ ਹਾਂਜੀ।
ਹਾਂ, ਫਿਰ
ਨਹੀਂ, ਹੁਣ ਹੁਣ ਤੁਸੀਂ ਵੀ ਜਿਹੜਾ ਕਹਿ ਰਹੇ ਸੀ ਗਨਮੈਨ ਦਾ ਗਲ ਫੜਿਆ, ਕੋਈ ਕਾਰਵਾਈ ਕਰਾ ਰਹੇ ਇਹਦੇ ਖਿਲਾਫ ਜੀ?
ਨਹੀਂ, ਗਨਮੈਨ ਦਾ ਨਹੀਂ, ਡਰਾਈਵਰ ਦਾ ਗਲ
ਡਰਾਈਵਰ ਡਰਾਈਵਰ ਦਾ ਕੋਈ ਦੇ ਖਿਲਾਫ ਕਰਾ ਰਹੇ ਕਾਰਵਾਈ ਖੁਸ਼ਵਿੰਦਰ ਦੇ?
ਨਹੀਂ, ਅਸੀਂ ਤਾਂ ਦੇਖੋ ਸਾਡੀ ਤਾਂ ਦਿਆਂਗੇ ਸਵੇਰੇ ਅਰਜੀ ਇਸ ਗੱਲ ਤੇ ਵੀ ਆਹ ਚੀਜ਼ ਹੋਈ ਹੈ, ਠੀਕ ਹੈ ਕਿ ਨਹੀਂ?
ਠੀਕ ਹੈ।
ਚਲੋ ਅਸੀਂ ਤਾਂ ਇਸ਼ੂ ਨੂੰ ਅਵੋਇਡ ਕਰ ਰਹੇ ਸੀਗੇ ਵੀ ਛੱਡੋ ਕਿਉਂ ਕਰਨਾ, ਪਰ ਇਹ ਜੇ ਹੁਣ ਡਰਾਮੇਬਾਜ਼ੀ ਕਰੂਗਾ ਤਾਂ ਅਸੀਂ ਆਪਦੇ ਵਰਸ਼ਨ ਤਾਂ ਦੇਣਾ ਹੀ ਆ।
ਹਾਂਜੀ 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 ਹਾਂਜੀ।
ਠੀਕ ਹੈ ਨਾ?
ਬਿਲਕੁਲ ਬਿਲਕੁਲ।
ਹਾਂ, ਹੋਰ ਕੋਈ ਗੱਲ ਨਹੀਂ।
ਤੁਸੀਂ ਤੁਸੀਂ ਆ ਆਓ, ਹੁਣ ਪਹੁੰਚੋਗੇ ਜੇ ਪੁਲਿਸ ਬੁਲਾਉਂਦੀ ਜੀ ਤੁਹਾਨੂੰ ਥਾਣੇ ਉੱਥੇ? ਕੀ ਕੋਈ ਬਹਿਸ ਕੇ ਕੋਈ ਗੱਲਬਾਤ ਹੋਈ ਤੁਹਾਡੀ?
ਕੋਈ ਨਹੀਂ, ਜੇ ਮੇਰਾ ਹੋਏਗਾ ਤਾਂ ਮੈਂ ਜ਼ਰੂਰ ਆਪਾਂ ਕਰਾਂਗੇ ਗੱਲ, ਇਹ ਚ ਕਿਹੜੀ ਗੱਲ ਹੈ।
ਚਲੋ ਠੀਕ ਹੈ, ਠੀਕ ਹੈ ਸਰ, ਬਾਏ ਪੱਖ ਤੁਹਾਡੇ ਚਲਾ ਦਿੰਦੇ। ਠੀਕ ਹੈ।
ਹਾਂ ਹਾਂ ਹਾਂ, ਦੇਖੋ ਕੋਈ ਸਾਡੇ ਵੱਲੋਂ ਕਿਸੇ ਉਹੋ ਜਿਹਾ ਨਹੀਂ ਹੈਗਾ ਵੀ ਅਸੀਂ ਇਸ ਚੀਜ਼ ਨੂੰ ਅਵੋਇਡ ਕਰਦੇ ਹਾਂ, ਪਰ ਗਲਤੀ ਸਰਾਸਰ ਇਹਦੀ ਹੈ।
ਠੀਕ ਹੈ, ਠੀਕ ਹੈ ਸਰ, ਠੀਕ, ਓਕੇ ਸਰ, ਓਕੇ ਸਰ।